ਮੈਂ ਵੀ ਜਦ ਸਟੱਡੀ ਕੀਤਾ ਤਾਂ ਕੇਰਾਂ ਤਾਂ ਪੜ੍ਹ ਕੇ ਮੇਰੇ ਵੀ ਰੌਂਗਟੇ ਖੜੇ ਹੋਏ।
ਖੜੇ ਹੁੰਦੇ ਸੀ ਨਾ।
ਯਾਰ, ਕਿੰਨਾ ਮਹਾਨ ਜਰਨੈਲ ਸੀ।
ਵੇਖੋ, ਇੱਕ ਤਾਂ ਉਹਦਾ ਬੌਧਿਕ ਬਲ, ਸਰੀਰਕ ਬਲ।
ਹੱਟਾ ਕੱਟਾ ਸੀ।
ਘੋੜੇ ਤੇ ਜਦੋਂ ਚੜ੍ਹਦਾ ਸੀ ਨਾ, ਤੇ ਘੋੜਾ ਉਹਦਾ ਭਾਰ ਨਹੀਂ ਝੱਲ ਸਕਦਾ ਸੀ। ਜਦੋਂ ਘੋੜੇ ਤੇ ਸਵਾਰ ਹੁੰਦਾ ਸੀ, ਅੱਧੇ ਘੰਟੇ ਬਾਅਦ ਪਸੀਨੇ ਛੁੱਟ ਜਾਂਦੇ ਸੀ ਘੋੜਿਆਂ ਦੇ।
ਵਾਹ।
ਹਾਂਜੀ। ਰੱਬ ਦਾ ਖੌਫ ਖਾਣ ਵਾਲਾ ਬੰਦਾ ਕਿਸੇ ਜੰਗ 'ਚ ਨਹੀਂ ਹਾਰਿਆ ਸੀ।
ਕਿਸੇ ਵੀ?
ਕਿਸੇ 'ਚ ਵੀ। ਜਿੱਧਰ ਗਿਆ ਜਿੱਦਾਂ ਹੀ ਤੁਰਿਆ ਜਾਂਦਾ ਸੀ, ਜਿੱਦਾਂ ਹੀ ਤੁਰਿਆ ਜਾਂਦਾ ਸੀ। ਸਾਰੀਆਂ ਜੰਗਾਂ 'ਚ ਰਣਜੀਤ ਸਿੰਘ ਥੋੜ੍ਹਾ ਸੀ।
ਜੀ।
ਨਾ, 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 ਹਰੀ ਸਿੰਗ ਨਲੂਆ ਸੀ।
ਮੈਂ ਵੀ ਜਦ ਸਟੱਡੀ ਕੀਤਾ ਤਾਂ ਕੇਰਾਂ ਤਾਂ ਪੜ੍ਹ ਕੇ ਮੇਰੇ ਵੀ ਰੌਂਗਟੇ ਖੜੇ ਹੋਏ।
ਖੜੇ ਹੁੰਦੇ ਸੀ ਨਾ।
ਯਾਰ, ਕਿੰਨਾ ਮਹਾਨ ਜਰਨੈਲ ਸੀ।
ਵੇਖੋ, ਇੱਕ ਤਾਂ ਉਹਦਾ ਬੌਧਿਕ ਬਲ, ਸਰੀਰਕ ਬਲ।
ਹੱਟਾ ਕੱਟਾ ਸੀ।
ਘੋੜੇ ਤੇ ਜਦੋਂ ਚੜ੍ਹਦਾ ਸੀ ਨਾ, ਤੇ ਘੋੜਾ ਉਹਦਾ ਭਾਰ ਨਹੀਂ ਝੱਲ ਸਕਦਾ ਸੀ। ਜਦੋਂ ਘੋੜੇ ਤੇ ਸਵਾਰ ਹੁੰਦਾ ਸੀ, ਅੱਧੇ ਘੰਟੇ ਬਾਅਦ ਪਸੀਨੇ ਛੁੱਟ ਜਾਂਦੇ ਸੀ ਘੋੜਿਆਂ ਦੇ।
ਵਾਹ।
ਹਾਂਜੀ। ਰੱਬ ਦਾ ਖੌਫ ਖਾਣ ਵਾਲਾ ਬੰਦਾ ਕਿਸੇ ਜੰਗ 'ਚ ਨਹੀਂ ਹਾਰਿਆ ਸੀ।
ਕਿਸੇ ਵੀ?
ਕਿਸੇ 'ਚ ਵੀ। ਜਿੱਧਰ ਗਿਆ ਜਿੱਦਾਂ ਹੀ ਤੁਰਿਆ ਜਾਂਦਾ ਸੀ, ਜਿੱਦਾਂ ਹੀ ਤੁਰਿਆ ਜਾਂਦਾ ਸੀ। ਸਾਰੀਆਂ ਜੰਗਾਂ 'ਚ ਰਣਜੀਤ ਸਿੰਘ ਥੋੜ੍ਹਾ ਸੀ।
ਜੀ।
ਨਾ, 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 ਹਰੀ ਸਿੰਗ ਨਲੂਆ ਸੀ।